ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਉ ਆਇਆ ਦੂਰ ਹੋ ਚੱਲ ਕੈ, ਮੈਂ ਤੱਕੀ ਤਉ ਸਰਨਾਏ ਜੀਉ। ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭ ਦੁੱਖ ਗਵਾਏ ਜੀਉ। ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭ ਦੁੱਖ ਗਵਾਏ ਜੀਉ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨੌਵਾਂ। ਮਨ ਰੇ ਪ੍ਰਭ ਕੀ ਸਰਣ ਵਿਚਾਰੋ, ਜਿਹ ਸਿਮਰਤ ਗਨ ਕਾਸੀ ਉਦਰੀ, ਤਾ ਕੋ ਜਸ ਉਰ ਧਾਰੋ। ਮਨ ਰੇ ਪ੍ਰਭ ਕੀ ਸਰਣ ਵਿਚਾਰੋ, ਜਿਹ ਸਿਮਰਤ ਗਨ ਕਾਸੀ ਉਦਰੀ, ਤਾ ਕੋ ਜਸ ਉਰ ਧਾਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਜੀ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਸਤਿਗੁਰਾਂ ਜੀ ਦੀ ਪ੍ਰਕਾਸ਼ਮਾਨ ਉਪਰੰਤ ਪੰਜਾਂ ਬਾਣੀਆਂ ਦੇ ਨਿਤਨੇਮ ਰਾਗੀ ਗੁਰਸੇਵਕ ਸਿੰਘ ਜੀ ਪਾਸੋਂ ਆਸਾ ਕੀ ਵਾਰ ਕੇ ਸ਼ਬਦ ਕੀਰਤਨ ਜੋ ਆਪਾਂ ਸਾਰੇ ਸੁਣ ਕਰਕੇ ਨਿਹਾਲ ਹੋ ਰਹੇ ਸਾਂ। ਹੁਣ ਸਮਾਂ ਹੋਇਆ ਹੈ ਖਾਲਸਾ ਜੀ, ਆਏ ਹੋਏ ਪਵਿੱਤਰ ਹੁਕਮਨਾਮੇ ਦੀ ਕਥਾ ਵਿਚਾਰ ਦਾ ਸਮਾਂ, ਜੋ ਆਪ ਸਭ ਸੰਗਤਾਂ ਕਥਾ ਵਿਚਾਰਾ ਸੁਣ ਰਹੇ ਹੋ, ਬਹੁਤ ਵੱਡੇ ਭਾਗਾਂ ਵਾਲੇ ਹੋ। ਸਤਿਗੁਰਾਂ ਜੀ ਦੀ ਗੁਰਬਾਣੀ ਦਾ ਫਰਮਾਨ ਹੈ, ਸੁਣ ਹਰ ਕਥਾ ਉਤਾਰੀ ਮੈਲ। ਭਾਈ ਕਥਾ ਵਿਚਾਰ ਸ਼ਰਵਣ ਕਰਨ ਦੇ ਨਾਲ ਅਨੇਕ ਪ੍ਰਕਾਰ ਦੀਆਂ ਜਿਹੜੀਆਂ ਮੈਲਾਂ ਲੱਗੀਆਂ ਹਨ, ਵਿਸ਼ੇ ਵਿਕਾਰਾਂ ਦੀਆਂ, ਈਰਖਾ ਦਵੈਤ ਦੀਆਂ, ਸਭ ਲਹਿ ਜਾਂਦੀਆਂ ਹਨ। ਕਿਸੇ ਪ੍ਰਕਾਰ ਦੇ ਨਾਲ ਕੋਈ ਵੀ ਖਾਲਸਾ ਜੀ ਮੈਲ ਨਹੀਂ ਰਹਿ ਜਾਂਦੀ। ਸੋ ਇਸ ਕਰਕੇ ਮਹਾਰਾਜ ਜੀ ਕਹਿੰਦੇ ਹਨ ਕਿ ਭਾਈ ਗੁਰਬਾਣੀ ਪੜ੍ਹਿਆ ਕਰੀਏ, ਕਥਾ ਵਿਚਾਰ ਸ਼ਰਵਣ ਕਰਿਆ ਕਰੀਏ। ਸੋ ਆਪ ਜੀ ਬਹੁਤ ਵੱਡੇ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਜੀ ਦੇ ਜਸ ਸੁਣ ਰਹੇ ਹੋ, ਗੁਰਬਾਣੀ ਪੜ੍ਹ ਰਹੇ ਹੋ। ਸੋ ਆਓ ਆਏ ਹੋਏ ਪਵਿੱਤਰ ਮੁਖਵਾਕ ਦੀ ਕਥਾ ਵਿਚਾਰ ਕਰੀਏ। ਸਾਰੇ ਹੀ ਮਨ ਬਿਰਤੀਆਂ ਨੂੰ ਇਕਾਗਰਤਾ ਸਹਿਤ ਕਰਦਿਆਂ ਹੋਇਆਂ ਰਸਨਾ ਨੂੰ ਕਰੋ ਪਵਿੱਤਰ, ਗੱਜ ਕਰਕੇ ਆਖਣਾ ਕਰੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨਾਵਾਂ।
ਧੰਨ ਧੰਨ ਸਾਹਿਬ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਿਰਪਾ ਕਰਦੇ ਹਨ। ਖਾਲਸਾ ਜੀ ਇਸ ਸ਼ਬਦ ਦੇ ਅੰਦਰ ਦੱਸਦੇ ਹਨ ਕਿ ਜਿਹੜੇ ਵੱਡੇ ਤੋਂ ਵੱਡੇ ਪਾਪੀ ਹੋਏ ਹਨ ਪਿਛਲੇ ਸਮਿਆਂ ਦੇ ਅੰਦਰ, ਕਿਵੇਂ ਉਹਨਾਂ ਦਾ ਨਿਸਤਾਰਾ ਹੋਇਆ ਹੈ, ਕਿਵੇਂ ਉਹਨਾਂ ਦਾ ਉਧਾਰ ਹੋਇਆ ਹੈ। ਸੋ ਸਤਿਗੁਰ ਜੀ ਇਸ ਸ਼ਬਦ ਰਾਹੀਂ ਦੱਸਦੇ ਹਨ, ਸੋਰਠ ਰਾਗਣੀ ਹੈ, ਮਹੱਲਾ ਨਾਵਾਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਿਰਪਾ ਕਰਦੇ ਹਨ।
ਮਨ ਰੇ ਪ੍ਰਭ ਕੀ ਸਰਣ ਵਿਚਾਰੋ।
ਮਹਾਰਾਜ ਜੀ ਖਾਲਸਾ ਜੀ ਪਹਿਲਾਂ ਮਨ ਨੂੰ ਸੰਬੋਧਨ ਹੋਇਆ ਦੱਸਦੇ ਹਨ। ਕੀ ਦੱਸਦੇ ਹਨ? ਕਹਿੰਦੇ ਨੇ ਮਨ ਰੇ, ਹੇ ਮੇਰੇ ਮਨਾ, ਪ੍ਰਭ ਕੀ ਸਰਨ ਵਿਚਾਰ। ਜਿਹੜੀ ਪ੍ਰਭੂ ਪਰਮੇਸ਼ਵਰ ਦੀ ਸ਼ਰਨ ਹੈ ਨਾ, ਉਸ ਦੇ ਬਾਰੇ ਵਿਚਾਰ ਕਰਨਾ ਕਰ। ਕਿਉਂਕਿ ਖਾਲਸਾ ਜੀ ਜਿਹੜੀ ਗੁਰੂ ਕੀ ਸ਼ਰਨ ਹੈ ਨਾ, ਜੋ ਗੁਰੂ ਕੀ ਸ਼ਰਨ ਦੇ ਵਿੱਚ ਆ ਜਾਂਦਾ ਉਹਨੂੰ ਸੁੱਖ ਮਿਲਦੇ ਹਨ। ਸੋ ਜਿਹੜੀਆਂ ਵੱਡੇ ਤੋਂ ਵੱਡੇ ਦੁੱਖ ਹਨ ਉਹ ਗੁਰੂ ਕੀ ਸ਼ਰਨ ਵਿੱਚ ਕੱਟੇ ਜਾਂਦੇ ਹਨ।
ਸਤਿਗੁਰਾਂ ਜੀ ਦੇ ਬਚਨ ਆਉਂਦੇ ਹਨ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ। ਸੋ ਖਾਲਸਾ ਜਿਹੜਾ ਗੁਰੂ ਕੀ ਸ਼ਰਨ ਵਿੱਚ ਆ ਜਾਂਦਾ, ਗੁਰੂ ਪਾਤਸ਼ਾਹ ਆਪਣੇ ਕੰਠ ਗਲ ਦੇ ਨਾਲ ਲਾ ਲੈਂਦੇ ਹਨ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਮਝਾਉਂਦੇ ਹਨ, ਮਨ ਰੇ, ਹੇ ਮੇਰੇ ਮਨਾ, ਪ੍ਰਭ ਕੀ ਸ਼ਰਨ ਵਿਚਾਰੋ। ਹੇ ਗੁਰੂ ਕੀ ਸੰਗਤੋ, ਆਪਣੇ ਮਨ ਨੂੰ ਕਹਿਣਾ ਕਰੋ ਕਿ ਜਿਹੜੇ ਪ੍ਰਭੂ ਪਰਮੇਸ਼ਵਰ ਦੀ ਸ਼ਰਨ ਹੈ ਉਸ ਦੇ ਬਾਰੇ ਵਿਚਾਰ ਕਰਨਾ ਕਰੋ। ਕਿਉਂ ਵਿਚਾਰ ਕਰਨਾ ਕਰੋ, ਉਹ ਸਤਿਗੁਰੂ ਜੀ ਅੱਗੇ ਦੱਸਦੇ ਹਨ।
ਜਿਹ ਸਿਮਰਤ ਗਣਕਾ ਸੀ ਉਦਰੀ।
ਮਹਾਰਾਜ ਜੀ ਕਹਿੰਦੇ ਸ਼ਰਨ ਇਸ ਕਰਕੇ ਵਿਚਾਰਨਾ ਕਰੋ, ਜੇ ਸਿਮਰਤ ਜਿਹੜਾ ਸਿਮਰਨ ਕਰਨ ਦੇ ਨਾਲ ਨਾ ਗਣਕਾ ਸੀ ਉਦਰੀ, ਜਿਹੜੀ ਗਣਕਾ ਪਾਪਣ ਵੇਚਣ ਸੀ ਨਾ, ਉਹ ਉਦਰ ਗਈ ਸੀ। ਸੋ ਖਾਲਸਾ ਜੀ ਪੈਸਿਆਂ ਦੇ ਵਾਸਤੇ ਮੰਦ ਕਰਮ ਕਰਿਆ ਕਰਦੀ ਸੀ। ਸੋ ਇੱਕ ਦਿਨ ਇਹਨਾਂ ਪਾਸ ਇੱਕ ਸਾਧੂ ਆਏ। ਉਸ ਦਿਨ ਮੀਂਹ ਪੈ ਰਿਹਾ ਸੀ। ਇਸ ਗਣਕਾ ਨੇ ਤਰਸ ਕਰਕੇ ਸਾਧੂ ਮਹਾਤਮ ਜਨਾਂ ਨੂੰ ਨਵੇਂ ਕੱਪੜੇ ਤੇ ਕੰਬਲ ਦੇਣਾ ਕੀਤਾ ਸੀ। ਰਾਤ ਸੰਤਾਂ ਨੇ ਉੱਥੇ ਘਟਨਾ ਕੀਤੀ ਸੀ। ਜਦੋਂ ਸਵੇਰ ਦਾ ਚੜ੍ਹਾਅ ਹੋਇਆ, ਗਣਕਾ ਪਾਪਨ ਨੂੰ ਆਪਣੇ ਮੰਦ ਕਰਮ ਕੀਤਿਆਂ ਹੋਏ ਤੇ ਬੜਾ ਪਛਤਾਵਾ ਹੋਇਆ ਤੇ ਉਸ ਵੇਲੇ ਸਾਧੂਆਂ ਦੇ ਚਰਨਾਂ ਵਿੱਚ ਢਹਿ ਪਈ। ਬੇਨਤੀ ਕੀਤੀ ਕਿ ਮਹਾਤਮ ਜੀ, ਮੇਰਾ ਜੀਵਨ ਸਫਲਾ ਕਰ ਦੇਣਾ ਕਰੋ। ਉਸ ਵੇਲੇ ਉਸ ਮਹਾਤਮਾ ਨੇ ਇੱਕ ਤੋਤਾ ਦੇਣਾ ਕੀਤਾ ਸੀ। ਕਹਿਣਾ ਕੀਤਾ ਕਿ ਭਾਈ ਜਦੋਂ ਤੂੰ ਅੰਮ੍ਰਿਤ ਵੇਲੇ ਉੱਠਿਆ ਕਰੇ, ਇਹਨੂੰ ਤੋਤੇ ਨੂੰ ਰਾਮ ਰਾਮ ਜਪਾਇਆ ਕਰੀ। ਤੋਤਾ ਵੀ ਖਾਲਸਾ ਜੀ ਬੋਲਦਾ ਸੀ। ਸੋ ਇਸੇ ਪ੍ਰਕਾਰ ਦੇ ਨਾਲ ਜਿਹੜੀ ਗਣਕਾ ਪਾਪਣ ਸੀ, ਉਹ ਤੋਤੇ ਨੂੰ ਖਾਲਸਾ ਜੀ ਰੋਜ਼ਾਨਾ ਹੀ ਰਾਮ ਰਾਮ ਦਾ ਜਾਪ ਜਪਾਇਆ ਕਰੇ। ਇੱਕ ਦਿਨ ਤੋਤੇ ਦੇ ਪਿੰਜਰੇ ਵਿੱਚ ਸੱਪ ਆ ਗਿਆ। ਸੱਪ ਨੇ ਤੋਤੇ ਨੂੰ ਡੰਗ ਮਾਰਿਆ। ਸੱਪ ਜਿਹੜਾ ਖਾਲਸਾ ਜੀ ਉਸ ਵੇਲੇ ਤੋਤਾ ਮਰ ਗਿਆ। ਜਦੋਂ ਗਣਕਾ ਅੰਮ੍ਰਿਤ ਵੇਲੇ ਉੱਠੀ, ਵੇਖਣ ਲੱਗੀ ਕਿ ਤੋਤਾ ਅੱਜ ਰਾਮ ਰਾਮ ਨਹੀਂ ਬੋਲ ਰਿਹਾ। ਉਸ ਵੇਲੇ ਜਦੋਂ ਪਿੰਜਰੇ 'ਚ ਹੱਥ ਪਾਇਆ ਤੇ ਉਸ ਵੇਲੇ ਸੱਪ ਨੇ ਗਣਕਾ ਨੂੰ ਵੀ ਡੰਗ ਮਾਰ ਦੇਣਾ ਕੀਤਾ ਸੀ। ਰਾਮ ਰਾਮ ਕਰਦੀ ਹੋਈ ਖਾਲਸਾ ਜੀ ਉਸ ਦੇ ਪ੍ਰਾਣ ਨਿਕਲ ਗਏ ਸਨ ਤੇ ਉਸ ਨੂੰ ਸੱਚਖੰਡ ਦੀ ਪ੍ਰਾਪਤੀ ਹੋਈ ਸੀ। ਸੋ ਮਹਾਰਾਜ ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਹਨ, ਭਾਈ ਉਸ ਪਰਮੇਸ਼ਵਰ ਦੀ ਸ਼ਰਨ ਦੇ ਬਾਰੇ ਵਿਚਾਰ ਕਰਨਾ ਕਰ, ਜਿਹੜਾ ਉਹਦੀ ਸ਼ਰਨ ਵਿੱਚ ਆ ਜਾਂਦਾ ਉਹਦਾ ਉਧਾਰ ਹੋ ਜਾਂਦਾ ਹੈ। ਜਿਹ ਸਿਮਰਤ ਗਣਕਾ ਸੀ ਉਦਰੀ, ਜਿਹਦਾ ਸਿਮਰਨ ਕਰਕੇ ਜਿਹੜੀ ਗਣਕਾ ਸੀ ਉਹ ਉਦਰ ਗਈ, ਤਰ ਗਈ।
ਤਾਂ ਕੋ ਜਸ ਉਰ ਧਾਰੋ।
ਭਾਈ ਉਸ ਪਰਮੇਸ਼ਵਰ ਦਾ ਜਿਹੜਾ ਜਸ ਹੈ ਨਾ, ਔਰ ਕਹਿੰਦੇ ਨੇ ਹਿਰਦੇ ਨੂੰ ਧਾਰੋ, ਧਾਰਨਾ ਕਰੋ ਆਪਣੇ ਹਿਰਦੇ ਦੇ ਅੰਦਰ। ਉਹਦੇ ਜਸ ਕਰਨ ਦੇ ਨਾਲ ਵੱਡੇ ਵੱਡੇ ਜਿਹੜੇ ਪਾਪੀ ਹਨ ਉਹ ਤਰ ਗਏ ਹਨ। ਭਾਈ ਕਿ ਤੂੰ ਨਾ ਤਰੇਗਾ, ਇਸ ਕਰਕੇ ਆਪਣੇ ਮਨ ਵਿੱਚ ਧਾਰਨਾ ਕਰ ਉਸ ਪਰਮੇਸ਼ਵਰ ਦਾ ਸਿਮਰਨ।
ਰਹਾਉ।
ਵਿਸ਼ਰਾਮ ਦੇ ਕਰਕੇ ਬਖਸ਼ਿਸ਼ ਕਰਦੇ ਹਨ।
ਅਟਲ ਭਇਓ ਤਰੂ ਜਾ ਕੈ ਸਿਮਰਨ।
ਸੋ ਇਸੇ ਪ੍ਰਕਾਰ ਦੇ ਨਾਲ ਮਹਾਰਾਜ ਜੀ ਹੋਰ ਉਦਾਹਰਨ ਦਿੰਦੇ ਹਨ ਕਿ ਭਾਈ ਉਸ ਪਰਮੇਸ਼ਵਰ ਦੀ ਬੰਦਗੀ ਕਰਨ ਦੇ ਨਾਲ, ਸ਼ਰਨ ਦੇ ਵਿੱਚ ਆਉਣ ਦੇ ਨਾਲ ਜਿਹੜੇ ਭਗਤ ਧਰੂ ਜੀ ਹੋਏ ਹਨ, ਉਹਨਾਂ ਨੂੰ ਅਚਲ ਰਾਜ ਮਿਲਿਆ ਸੀ। ਸੋ ਇਸੇ ਪ੍ਰਕਾਰ ਦੇ ਨਾਲ ਜਾ ਕੇ ਸਿਮਰਨਾ, ਕਿਉਂਕਿ ਉਹਨਾਂ ਨੇ ਜਾ ਕਰਕੇ ਪਰਮੇਸ਼ਵਰ ਦੇ ਸਿਮਰਨ ਨੂੰ ਕਰਨਾ ਕੀਤਾ ਸੀ, ਭਾਵ ਕਿ ਉਸ ਪਰਮੇਸ਼ਵਰ ਦੀ ਯਾਦ ਵਿੱਚ ਜੁੜਨਾ ਕੀਤਾ ਸੀ ਤੇ ਉਹਨਾਂ ਨੂੰ ਖਾਲਸਾ ਜੀ ਰਾਜ ਦੇਣਾ ਕੀਤਾ ਸੀ, ਪਰ ਰਾਜ ਨਹੀਂ ਸੀ ਲੈਣਾ ਕੀਤਾ। ਇਸੇ ਪ੍ਰਕਾਰ ਦੇ ਨਾਲ ਉਹਨਾਂ ਦਾ ਜਿਹੜਾ ਅਟਲ ਨਾਮ ਹੈ ਅੱਜ ਚੱਲ ਰਿਹਾ ਹੈ ਜੱਗ ਦੇ ਵਿੱਚ। ਕਿਉਂ? ਕਿਉਂਕਿ ਉਹਨਾਂ ਨੇ ਬੰਦਗੀ ਕਰਨਾ ਕੀਤੀ ਹੈ। ਸੋ ਖਾਲਸਾ ਜੀ ਇੱਥੇ ਪਾਠ ਧਰੂ ਆਇਆ ਹੈ, ਰਾਰਾ ਆਇਆ ਹੈ ਧੱਦੇ ਦੇ ਥੱਲੇ। ਸੋ ਪੁਰਾਤਨ ਪਾਠਾਂ ਵਿੱਚ ਖਾਲਸਾ ਜੀ ਇਸ ਤਰ੍ਹਾਂ ਪਾਠ ਲਿਖਿਆ ਹੁੰਦਾ ਸੀ, ਧੂ ਲਿਖਿਆ ਹੁੰਦਾ ਹੁੰਦਾ ਸੀ। ਸੋ ਜਿਹੜੇ ਨਵੇਂ ਛਾਪੇ ਹਨ ਇੱਥੇ ਰਾਰਾ ਲੱਗਣ ਲੱਗ ਪਿਆ ਹੈ। ਸੋ ਪੁਰਾਤਨ ਸਰੂਪਾਂ ਦੇ ਵਿੱਚ ਰਾਰਾ ਨਹੀਂ ਹੈ। ਸੋ ਇਸ ਪਾਠ ਦਾ ਵੀ ਧਿਆਨ ਰੱਖਣਾ ਹੈ ਜੀ।
ਹਰ ਨਿਰਭੈ ਪਦ ਪਾਇਆ।
ਸੋ ਇਸੇ ਪ੍ਰਕਾਰ ਦੇ ਨਾਲ ਭਗਤ ਧਰੂ ਜੀ ਨੇ ਨਿਰਭੈ ਭੈ ਤੋਂ ਰਹਿਤ ਹੋ ਕਰਕੇ ਖਾਲਸਾ ਜਿਹੜੀ ਪਦਵੀ ਹੈ ਨਾ ਪਰਮੇਸ਼ਵਰ ਦੀ, ਉਹ ਪਾਉਣਾ ਕੀਤੀ ਹੈ।
ਦੁਖ ਹਰਤਾ ਏ ਬਿਦ ਕੋ ਸੁਆਮੀ।
ਸੋ ਭਾਈ ਇਸੇ ਪ੍ਰਕਾਰ ਦੇ ਨਾਲ ਉਹ ਜਿਹੜਾ ਸੁਆਮੀ ਹੈ ਨਾ ਦੁੱਖ ਹਰਤਾ, ਉਹ ਸਾਰਿਆਂ ਦੁੱਖਾਂ ਨੂੰ ਨਾਸ਼ ਕਰ ਦਿੰਦਾ ਹੈ ਕਿਸੇ ਬਹਾਨੇ ਦੇ ਨਾਲ।
ਤੈ ਕਾਹੇ ਬਿਸਰਾਇਆ।
ਹੇ ਪ੍ਰਾਣੀਆਂ, ਤੂੰ ਉਸ ਪਰਮੇਸ਼ਵਰ ਨੂੰ ਕਿਉਂ ਵਿਸਾਰ ਰਿਹਾ ਹੈ ਜਿਹਨੇ ਤੈਨੂੰ ਇੰਨਾ ਕੁਝ ਦੇਣਾ ਕੀਤਾ ਹੈ, ਜਿਹਨੇ ਐਡੇ ਐਡੇ ਵੱਡੇ ਪਾਪੀ ਤਾਰ ਦੇਣਾ ਕੀਤੇ ਹਨ, ਉਹਨੇ ਕਿਸੇ ਨਾ ਕਿਸੇ ਬਹਾਨੇ ਤਾਰਨਾ ਕੀਤਾ। ਭਾਈ ਤੂੰ ਕਿਉਂ ਉਹਨੂੰ ਵਿਸਾਰ ਰਿਹਾ ਹੈ? ਤੂੰ ਉਹਨਾਂ ਪਾਪੀਆਂ ਨਾਲੋਂ ਥੋੜਾ ਮਾੜਾ ਹੈ। ਸੋ ਤੈਨੂੰ ਵੀ ਮਹਾਰਾਜ ਜੀ ਕਿਸੇ ਨਾ ਕਿਸੇ ਤਰ੍ਹਾਂ ਤਾਰ ਦੇਣਗੇ, ਕਿਉਂ ਵਿਸਰਾ ਰਿਹਾ ਹੈ?
ਜਬ ਹੀ ਸਰਨ ਗਹੀ ਕਿਰਪਾ ਨਿਧ।
ਜਦੋਂ ਮਹਾਰਾਜ ਜੀ ਅੱਗੇ ਹੋਰ ਦੱਸਦੇ ਹਨ, ਇੱਕ ਹੋਰ ਉਦਾਹਰਨ ਦਿੰਦੇ ਹਨ, ਜਬ ਹੀ ਸਰਨ ਗਹੀ ਕਿਰਪਾ ਨਿਧ, ਜਦੋਂ ਖਾਲਸਾ ਜੀ ਉਸ ਪਰਮੇਸ਼ਵਰ ਦੀ ਸ਼ਰਨ ਦੇ ਵਿੱਚ ਗਈ, ਅਰਦਾਸ ਬੇਨਤੀ ਜਾਣਾ ਕੀਤੀ ਸੀ, ਕਿਰਪਾ ਨਿਧ ਕਿਰਪਾ ਦੇ ਖਜ਼ਾਨੇ ਕਿਹਦੀ ਬੇਨਤੀ ਗਈ ਸੀ?
ਗੱਜ ਗਰਾਹਾ ਤੇ ਛੂਟਾ।
ਸੋ ਖਾਲਸਾ ਜੀ ਇਸੇ ਪ੍ਰਕਾਰ ਦੇ ਨਾਲ ਇੱਕ ਹਾਥੀ ਤੇਂਦੂਏ ਦੇ ਜਾਲ ਵਿੱਚ ਫਸ ਗਿਆ ਸੀ ਤੇ ਉਸ ਵੇਲੇ ਖਾਲਸਾ ਜੀ ਉਹ ਫਸਦਾ ਹੀ ਜਾ ਰਿਹਾ ਸੀ ਦਲਦਲ ਦੇ ਵਿੱਚ।
ਉਸ ਵੱਲ ਇੱਕ ਫੁੱਲ ਆਇਆ, ਉਹਨੇ ਆਪਣੀ ਸੁੰਡ ਦੇ ਨਾਲ ਫੁੱਲ ਖਾਲਸਾ ਜੀ ਪਰਮੇਸ਼ਵਰ ਨੂੰ ਅਰਪਣ ਕਰਨਾ ਕੀਤਾ ਸੀ। ਸੋ ਉਸ ਵੇਲੇ ਪਰਮੇਸ਼ਵਰ ਨੇ ਖਾਲਸਾ ਜੀ ਸੁਦਰਸ਼ਨ ਚੱਕਰ ਦੀ ਜਿਹੜੀ ਹੈ ਨਾਲ ਘੱਲ ਕਰਕੇ ਤੇ ਉਸ ਵੇਲੇ ਖਾਲਸਾ ਜੀ ਉਸ ਦੇ ਸਾਰੇ ਜਿਹੜੇ ਜਾਲ ਹਨ ਉਹ ਕੱਟਣਾ ਕੀਤੇ ਸਨ।
ਮਹਿਮਾ ਨਾਮ ਕਹੋ ਲੋ ਬਰਨੋ।
ਸੋ ਮਹਾਰਾਜ ਕਹਿੰਦੇ ਇਸ ਪ੍ਰਕਾਰ ਦੇ ਨਾਲ ਉਸ ਪਰਮੇਸ਼ਵਰ ਦੇ ਨਾਮ ਦੀ ਜਿਹੜੀ ਮਹਿਮਾ ਹੈ ਨਾ, ਉਹ ਕਿੱਥੋਂ ਤੱਕ ਕਹਿਣੇ ਕਰੀਏ, ਉਹ ਕਿੱਥੋਂ ਤੱਕ ਅਸੀਂ ਵਰਣਨ ਕਰੀਏ। ਉਹ ਤਾਂ ਬੇਅੰਤ ਉਸ ਦੀ ਮਹਿਮਾ ਹੈ। ਉਹ ਤਾਂ ਹਾਥੀ ਨੂੰ ਤਾਰ ਸਕਦਾ ਜਾਲ ਵਿੱਚੋਂ ਕੱਢ ਕਰਕੇ ਜਿਹੜਾ ਉਹਨਾਂ ਦੀ ਸ਼ਰਨ ਵਿੱਚ ਪੈ ਜਾਂਦਾ ਹੈ। ਸੋ ਜਿਹੜਾ ਉਹਨਾਂ ਦਾ ਨਾਮ ਜਪ ਲੈਂਦਾ ਉਹ ਗਣਕਾ ਪਾਪਣ ਵਰਗੂ ਤਰ ਜਾਂਦਾ ਹੈ। ਸੋ ਮਹਾਰਾਜ ਕਹਿੰਦੇ ਕਿੱਥੋਂ ਤੱਕ ਉਹਨਾਂ ਦੀ ਜਿਹੜੀ ਮਹਿਮਾ ਹੈ ਵਰਣਨ ਕਰਨਾ ਕਰੀਏ।
ਰਾਮ ਕਹਿਤ ਬੰਧਨ ਤਹਿ ਟੂਟਾ।
ਸੋ ਇਸੇ ਪ੍ਰਕਾਰ ਦੇ ਨਾਲ ਜੋ ਰਮੇ ਹੋਏ ਰਾਮ ਪਰਮੇਸ਼ਵਰ ਦਾ ਨਾਮ ਜਪਦਾ ਨਾ ਕਹਿੰਦਾ ਹੈ, ਮਹਾਰਾਜ ਕਹਿੰਦੇ ਬੰਧਨ ਤੇ ਟੂਟਾ, ਉਹਨਾਂ ਦੇ ਸਾਰੇ ਬੰਧਨ ਟੁੱਟ ਜਾਂਦੇ ਹਨ।
ਅਜਾਮਲ ਪਾਪੀ ਜਗ ਜਾਣੇ।
ਸੋ ਖਾਲਸਾ ਜੀ ਇੱਕ ਹੋਰ ਪਾਪੀ ਅਜਾਮਲ ਹੋਇਆ ਹੈ, ਜਿਸ ਨੇ ਆਪਣਾ ਘਰ-ਬਾਰ ਛੱਡ ਕਰਕੇ ਵੇਸਵਾ ਦੇ ਚੱਕਰ ਦੇ ਵਿੱਚ ਝੌਂਪੜੀ ਵਿੱਚ ਚਲਾ ਗਿਆ ਸੀ। ਸੋ ਉਸ ਵੇਲੇ ਉਹਨਾਂ ਘਰ ਦੋ ਸਾਧੂ ਸੰਤ ਆਏ ਸਨ, ਭੁੱਜੇ ਹੋਏ ਛੋਲੇ ਛਕਾਉਣਾ ਕੀਤੇ ਸਨ ਅਜਾਮਲ ਪਾਪੀ ਨੇ। ਤੇ ਉਸ ਵੇਲੇ ਬੇਨਤੀ ਕੀਤੀ ਕਿ ਮਹਾਂਪੁਰਖੋ, ਮੈਂ ਬੜੇ ਮੰਦ ਕਰਮ ਕੀਤੇ ਹਨ, ਸੋ ਮੇਰਾ ਉਧਾਰ ਕਰਨਾ ਕਰੋ। ਉਸ ਵੇਲੇ ਸੰਤਾਂ ਨੇ ਰਾਇ ਦੇਣਾ ਕੀਤੀ ਸੀ ਕਿ ਭਾਈ ਤੇਰੇ ਘਰ ਵਿੱਚ ਜਿਹੜਾ ਪੁੱਤਰ ਹੋਵੇਗਾ ਨਾ, ਉਸ ਦਾ ਨਾਮ ਨਾਰਾਇਣ ਕਰਕੇ ਰੱਖਣਾ ਕਰੀਂ, ਤੇਰਾ ਉਧਾਰ ਹੋ ਜਾਵੇਗਾ। ਸੋ ਇਸੇ ਪ੍ਰਕਾਰ ਦੇ ਨਾਲ ਅਜਾਮਲ ਘਰ ਦੇ ਵਿੱਚ ਪੁੱਤਰ ਹੋਇਆ। ਉਸ ਨੇ ਆਪਣੇ ਪੁੱਤਰ ਦਾ ਨਾਮ ਨਾਰਾਇਣ ਰੱਖਣਾ ਕੀਤਾ। ਜੋ ਅੰਤ ਵਾਲੇ ਸਮੇਂ ਵਿੱਚ ਜਮਦੂਤ ਆਏ ਹਨ ਲੈਣ ਵਾਸਤੇ ਅਜਾਮਲ ਪਾਪੀ ਨੂੰ, ਫਿਰ ਆਵਾਜ਼ਾਂ ਮਾਰਿਆ ਹੈ, ਨਾਰਾਇਣ ਪੁੱਤਰ ਮੈਨੂੰ ਇਹਨਾਂ ਤੋਂ ਬਚਾਉਣਾ ਕਰ, ਨਾਰਾਇਣ ਜਮਦੂਤ ਆਏ ਨੇ ਮੈਨੂੰ ਬਚਾਉਣਾ ਕਰ। ਜਦੋਂ ਇਸ ਪ੍ਰਕਾਰ ਦੇ ਨਾਲ ਬੋਲ ਰਿਹਾ ਹੈ, ਲਿਵ ਉਸ ਨਾਰਾਇਣ ਪਰਮੇਸ਼ਵਰ ਦੇ ਨਾਲ ਜੁੜ ਗਏ ਤੇ ਉਸ ਵੇਲੇ ਖਾਲਸਾ ਜੀ ਦੇਵਗਨ ਆਏ ਹਨ। ਇਹ ਖਾਲਸਾ ਜੀ ਦੋ ਪ੍ਰਕਾਰ ਦੇ ਹੁੰਦੇ ਹਨ, ਇੱਕ ਜਮਦੂਤ ਤੇ ਇੱਕ ਦੇਵਗਨ। ਦੇਵਗਨ ਉਹ ਹੁੰਦੇ ਹਨ ਜਿਹੜੇ ਸੱਚਖੰਡ ਦੀ ਪ੍ਰਾਪਤੀ ਕਰਾਉਂਦੇ ਹਨ ਤੇ ਜਮਦੂਤ ਉਹ ਹੁੰਦੇ ਹਨ ਜਿਹੜੇ ਨਰਕਾਂ ਨੂੰ ਖੜਦੇ ਹਨ।
ਸੋ ਉਸ ਵੇਲੇ ਦੇਵਗਨ ਆਏ, ਕਹਿਣ ਲੱਗੇ, ਇਹ ਸਾਡਾ ਬੰਦਾ ਹੈ, ਇਸ ਨੂੰ ਅਸੀਂ ਸੱਚਖੰਡ ਵਿੱਚ ਖੜਨਾ ਹੈ। ਉਸ ਵੇਲੇ ਜਮਦੂਤ ਕਹਿਣ ਲੱਗੇ ਕਿ ਭਾਈ, ਇਹਨੇ ਤਾਂ ਸਾਰੀ ਉਮਰ ਮੰਦ ਕਰਮ ਕਰਨਾ ਕੀਤੇ ਹਨ, ਇਹਨੂੰ ਸੱਚਖੰਡ ਦੀ ਕਿਉਂ ਪ੍ਰਾਪਤੀ ਕਰਾਉਣ ਲੱਗੇ ਜੇ? ਉਸ ਵੇਲੇ ਕਹਿਣ ਲੱਗਾ, ਭਾਈ, ਇਹਨੇ ਜਦੋਂ ਮਰਨ ਵਾਲਾ ਸਮਾਂ ਸੀ, ਇਸ ਦੀ ਲਿਵ ਨਾਰਾਇਣ ਦੇ ਨਾਲ ਜੁੜ ਗਈ ਸੀ। ਇਹ ਕਹਿ ਰਿਹਾ ਸੀ, ਨਾਰਾਇਣ, ਮੈਨੂੰ ਜਮਦੂਤਾਂ ਤੋਂ ਬਚਾਉਣਾ ਕਰ। ਜਦੋਂ ਇਹਨੇ ਇਹ ਸ਼ਬਦ ਪੜ੍ਹਿਆ, ਉਸ ਵੇਲੇ ਇਹਦੀ ਸੁਰਤ ਸਿੱਧੀ ਪਰਮੇਸ਼ਵਰ ਦੇ ਨਾਲ ਜੁੜੀ ਤੇ ਪਰਮੇਸ਼ਵਰ ਦਾ ਹੁਕਮ ਪਾ ਕਰਕੇ ਅਸੀਂ ਇਸ ਦੇ ਪਾਸ ਆਏ ਹਾਂ, ਹੁਣ ਅਸੀਂ ਇਸ ਨੂੰ ਸੱਚਖੰਡ ਲਿਜਾਵਾਂਗੇ। ਸੋ ਮਹਾਰਾਜ ਕਹਿੰਦੇ, ਅਜਾਮਲ ਪਾਪੀ ਜਗ ਜਾਣੇ। ਇਹ ਜਿਹੜਾ ਅਜਾਮਲ ਪਾਪੀ ਸੀ ਨਾ, ਸਾਰਾ ਜੱਗ ਇਹਨੂੰ ਜਾਣਦਾ ਹੈ।
ਨਿਮਖ ਮਾਹੇ ਨਿਸਤਾਰਾ।
ਤੇ ਖਾਲਸਾ ਜੀ, ਨਿਮਖ ਮਾਤਰ ਦੇ ਅੰਦਰ ਹੀ ਮਹਾਰਾਜ ਨੇ ਨਿਸਤਾਰਾ, ਉਧਾਰ ਕਰ ਦੇਣਾ ਕੀਤਾ। ਵੇਖ ਲਓ, ਸਾਰੀ ਜ਼ਿੰਦਗੀ ਕੋਈ ਚੰਗਾ ਕਰਮ ਨਹੀਂ ਕੀਤਾ, ਪਰ ਜਦੋਂ ਗੁਰੂ ਕੀ ਕਿਰਪਾ ਹੋ ਜਾਵੇ ਨਾ, ਕੋਈ ਰੱਬ ਦਾ ਪਿਆਰਾ ਮਿਲ ਜਾਵੇ, ਕਿਸੇ ਚੰਗੇ ਸੰਤ ਮਹਾਤਮਾ ਜਨ ਦੀ ਸੰਗਤ ਹੋ ਜਾਵੇ ਨਾ, ਭਾਵੇਂ ਬੰਦਾ ਖਾਲਸਾ ਜੀ ਕਿੰਨੇ ਤੋਂ ਕਿੰਨਾ ਮਾੜਾ ਵੀ ਹੋਵੇ, ਉਹ ਵੀ ਤਰ ਜਾਂਦਾ ਜੇ ਗੁਰੂ ਕੀ ਸੰਗਤ ਵਿੱਚ ਆ ਜਾਵੇ, ਉਹਦੇ ਵਿੱਚ ਕੋਈ ਨਾ ਕੋਈ ਚੰਗਾ ਗੁਣ ਆ ਜਾਂਦਾ ਹੈ। ਸੋ ਇਸੇ ਤਰ੍ਹਾਂ ਮਹਾਰਾਜ ਕਹਿੰਦੇ, ਜਿਹੜਾ ਅਜਾਮਲ ਪਾਪੀ ਸੀ, ਉਹਦਾ ਨਿਮਖ ਵਿੱਚ ਹੀ ਨਿਸਤਾਰਾ ਹੋ ਗਿਆ ਸੀ।
ਨਾਨਕ ਕਹਿਤ ਚੇਤ ਚਿੰਤਾ ਮਨ।
ਇਸੇ ਪ੍ਰਕਾਰ ਦੇ ਨਾਲ ਨਾਨਕ ਲੇਵਾ ਮੋਹਰ ਲਾ ਕਰਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਪਏ ਨੇ ਕਿ ਹੇ ਮੇਰੇ ਮਨਾ, ਚਿੰਤਾ ਮਨ, ਜਿਹੜੀਆਂ ਤੂੰ ਮਨ ਦੇ ਵਿੱਚ ਚਿੰਤਾਵਾਂ ਸੋਚੀ ਫਿਰਦਾ ਹੈ, ਮਨ ਦੇ ਵਿੱਚ ਚਿੰਤਾ ਰੱਖੀਆਂ ਹਨ, ਇਹਨਾਂ ਨੂੰ ਛੱਡਣਾ ਕਰ। ਚੇਤ, ਚੇਤਾ ਕਰਨਾ ਕਰ ਉਸ ਪਰਮੇਸ਼ਵਰ ਨੂੰ, ਉਸ ਦੇ ਗੁਣਾਂ ਨੂੰ ਚੇਤਾ ਕਰਨਾ ਕਰ।
ਤੈ ਭੀ ਉਤਰਹਿ ਪਾਰਾ।
ਤੇ ਤੇਰਾ ਵੀ ਭਾਈ ਉਤਰਹਿ ਪਾਰਾ, ਤੇਰਾ ਵੀ ਪਾਰ ਉਤਾਰਾ ਹੋ ਜਾਵੇਗਾ ਇਸ ਸੰਸਾਰ ਤੋਂ, ਜੇ ਤੂੰ ਉਸ ਪਰਮੇਸ਼ਵਰ ਦੀ ਬੰਦਗੀ ਵਿੱਚ ਜੁੜ ਗਿਆ। ਸੋ ਖਾਲਸਾ ਜੀ, ਇੱਥੋਂ ਤੱਕ ਕਥਾ ਵਿਚਾਰ ਆਈ ਹੈ। ਦਾਸ ਪਾਸੋਂ ਕਥਾ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਜ਼ਰੂਰ ਹੋਈਆਂ ਹੋਣਗੀਆਂ। ਆਪ ਜੀ ਨੇ ਛੋਟਾ ਵੀਰ ਜਾਣ ਕਰਕੇ ਮਾਫ ਕਰ ਦੇਣਾ। ਅੱਗੇ ਤੋਂ ਅਰਦਾਸ ਬੇਨਤੀ ਕਰਨੀ ਕਿ ਕਥਾ ਵਿਚਾਰ ਕਰਨ ਦੀ ਜਾਚ ਆ ਜਾਵੇ। ਸੋ ਹੁਣ ਇੱਥੇ ਹੀ ਦੋ ਪੰਕਤੀਆਂ ਪੜ੍ਹ ਕਰਕੇ ਕਥਾ ਵਿਚਾਰਾਂ ਦਾ ਵਿਸ਼ਰਾਮ ਹੈ ਜੀ।
ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਭੀ ਉਤਰਹਿ ਪਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।